ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਹੁਣ ਗਰਮੀ ਦਾ ਮੌਸਮ ਚੱਲ ਰਿਹਾ ਤੇ ਗਰਮੀ ਦੇ ਮੌਸਮ ਵਿੱਚ ਹਨੇਰੀਆਂ ਬਹੁਤ ਚੱਲਦੀਆਂ, ਜਿਸ ਕਰਕੇ ਆਪਣੇ ਘਰੇ ਜਿਹੜੇ ਮੰਜੇ ਹੁੰਦੇ ਆ ਉਹ ਮਿੱਟੀ ਨਾਲ ਭਰ ਜਾਂਦੇ ਆ ਤੇ ਰੇਤਾ ਵਗੈਰਾ ਬਹੁਤ ਜੰਮ ਜਾਂਦਾ ਤੇ ਉਹਨਾਂ ਨੂੰ ਸਾਫ਼ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਅੱਜ ਤੁਹਾਡੇ ਨਾਲ ਕੁਝ ਟ੍ਰਿਕ ਸ਼ੇਅਰ ਕਰ ਰਹੇ ਹਾਂ, ਜਿਸ ਨਾਲ ਆਪਾਂ ਮੰਜੇ ਨੂੰ ਬਹੁਤ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਆ, ਬਿਲਕੁਲ ਚਮਕਾ ਸਕਦੇ ਆ। ਤੇ ਇਸ ਕਰਕੇ ਤੁਸੀਂ ਪੂਰੀ ਵੀਡੀਓ ਦੇਖਿਓ, ਬਣੇ ਰਹਿਣਾ ਵੀਡੀਓ ਦੇ ਨਾਲ। ਕਰਦੇ ਆਪਾਂ ਸ਼ੁਰੂ। ਜੀ ਆਹ ਵਾਲਾ ਮੰਜਾ ਜਿਹੜਾ ਆਪਾਂ ਸਾਫ਼ ਕਰਨ ਲੱਗੇ ਆ, ਇਸ ਨੂੰ ਆਪਾਂ ਮੀਂਹ ਦੇ ਵਿੱਚ ਰੱਖਤਾ ਸੀਗਾ, ਪਾਣੀ ਦੀ ਬਚਤ ਵੀ ਹੋ ਜਾਵੇ, ਇਸ ਕਰਕੇ ਗਿੱਲਾ ਤਾਂ ਹੋ ਗਿਆ ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਧੋਣੇ ਆ। ਜਿਵੇਂ ਕਿ ਘਰੇ ਬਜ਼ੁਰਗ ਹੁੰਦੇ ਆ, ਸਿਰ ਤੇ ਤੇਲ ਵਗੈਰਾ ਬਹੁਤ ਲਾਉਂਦੇ ਆ, ਹਨਾ, ਤੇ ਉਸ ਕਰਕੇ ਕੀ ਹੁੰਦਾ, ਜਿਹੜਾ ਸਿਰਹਾਣੇ ਵਾਲਾ ਸਾਈਡ ਹੁੰਦਾ ਨਾ, ਇਹ ਬਹੁਤ ਗੰਦਾ ਹੋ ਜਾਂਦਾ। ਤੁਸੀਂ ਦੇਖ ਰਹੇ ਹੋ ਵੀ ਮੈਲ ਜੰਮ ਗਈ ਹੈ ਬਹੁਤ ਜ਼ਿਆਦਾ। ਤੇ ਇਸ ਸਰਫ ਦੇ ਪਾਣੀ ਨਾਲ ਆਪਾਂ ਜਦੋਂ ਸਾਫ਼ ਕਰਾਂਗੇ ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਊਗਾ। ਚਾਹੇ ਆਪਾਂ ਮੰਜੇ ਤੇ ਚਾਦਰ ਵੀ ਲਾ ਕੇ ਰੱਖਦੇ ਆ, ਪਰ ਗਰਮੀਆਂ ਦੇ ਵਿੱਚ ਹਨੇਰੀਆਂ ਬਹੁਤ ਜ਼ਿਆਦਾ ਆਉਂਦੀਆਂ ਤੇ ਦੂਜਾ ਆਇਲ ਲੱਗਿਆ ਕਰਕੇ ਨਾ ਤੇ ਮੰਜੇ ਕਾਫੀ ਗੰਦੇ ਹੋ ਜਾਂਦੇ ਆ ਨਾ। ਤੇ ਹੁਣ ਆਪਾਂ ਇਸ ਨੂੰ ਕਰਦੇ ਹਾਂ ਸਾਫ਼। ਉਸ ਵਾਸਤੇ ਜੀ ਆਪਾਂ ਲੈ ਲਈ ਆ ਬਾਲਟੀ ਤੇ ਹੁਣ ਇਸ ਵਿੱਚ ਆਪਾਂ ਪਾ ਲਾਂਗੇ ਗਰਮ ਪਾਣੀ। ਇਹ ਪਾਣੀ ਇੱਕ ਵਾਰੀ ਥੋੜਾ ਜ਼ਿਆਦਾ ਹੀ ਗਰਮ ਕਰ ਲਿਆ ਮੈਂ। ਹੁਣ ਇਸ ਵਿੱਚ ਆਪਾਂ ਪਾਵਾਂਗੇ ਸਰਫ। ਇਹ ਚਾਰ ਕੁ ਚਮਚ ਸਰਫ ਦੇ ਲੈ ਲਏ ਆ। ਸਰਫ ਆਪਾਂ ਕੋਈ ਵੀ ਵਰਤ ਸਕਦੇ, ਜਿਹੜਾ ਵੀ ਘਰੇ ਆਪਾਂ ਕੱਪੜੇ ਧੋਣ ਨੂੰ ਵਰਤਦੇ ਆ। ਤੇ ਦੋ ਚਮਚ ਆਪਾਂ ਲੈ ਲਏ ਆ ਬੇਕਿੰਗ ਸੋਡਾ। ਇਹਨੂੰ ਵੀ ਇਸ ਤਰ੍ਹਾਂ ਮਿਕਸ ਕਰਦੇ ਆ ਇਸ ਵਿੱਚ। ਹੁਣ ਇਸ ਨੂੰ ਇਸ ਤਰ੍ਹਾਂ ਡੱਕੇ ਦੇ ਨਾਲ ਹਿਲਾ ਲੈਂਦੇ। ਪਾਣੀ ਮੈਂ ਥੋੜਾ ਜਿਹਾ ਗਰਮ ਜ਼ਿਆਦਾ ਤਾਂ ਲਿਆ ਵੀ ਜਦ ਤੱਕ ਇਹ ਥੋੜਾ ਜਿਹਾ ਆਪਾਂ ਮੰਜਾ ਵਗੈਰਾ ਧੋਵਾਂਗੇ ਤਦ ਤੱਕ ਥੋੜਾ ਜਿਹਾ ਠੰਡਾ ਵੀ ਹੋ ਜਾਊਗਾ। ਤੇ ਜਿਵੇਂ ਥੰਦਾ ਵਗੈਰਾ ਲੱਗਾ ਹੁੰਦਾ ਨਾ ਤੇਲ ਵਗੈਰਾ, ਤਾਂ ਗਰਮ ਪਾਣੀ ਨਾਲ ਛੇਤੀ ਸਾਫ਼ ਹੋ ਜਾਂਦਾ ਨਾ। ਇਸ ਤਰ੍ਹਾਂ ਚੰਗੀ ਤਰ੍ਹਾਂ ਇਸ ਨੂੰ ਹਿਲਾ ਲੈਣਾ ਵੀ ਸਰਫ ਦੀ ਝੱਗ ਵੀ ਬਣ ਜੂਗੀ ਤੇ ਬੇਕਿੰਗ ਸੋਡਾ ਵੀ ਵਿੱਚ ਮਿਕਸ ਹੋ ਜੂਗਾ ਚੰਗੀ ਤਰ੍ਹਾਂ। ਜਿਵੇਂ ਹੁਣ ਗਰਮੀਆਂ ਦੀ ਰੁੱਤ ਚੱਲ ਰਹੀ ਹੈ, ਗਰਮੀਆਂ ਦੇ ਰੁੱਤ ਦੇ ਵਿੱਚ ਹਨੇਰੀਆਂ ਬਹੁਤ ਆਉਂਦੀਆਂ ਹਨਾ, ਤੇ ਮੰਜੇ ਵਗੈਰਾ ਆਮ ਭਰ ਜਾਂਦੇ ਆ। ਆਪਣੇ ਪਿੰਡਾਂ ਦੇ ਵਿੱਚ ਤਾਂ ਜ਼ਿਆਦਾਤਰ ਆਦਤ ਹੁੰਦੀ ਹੈ ਵੀ ਮੰਜੇ ਬਾਹਰ ਹੀ ਹੁੰਦੇ ਆ ਨਾ, ਤਾਂ ਹਨੇਰੀਆਂ ਨਾਲ ਬਹੁਤ ਭਰ ਜਾਂਦੇ ਆ। ਤੇ ਇਸ ਤਰੀਕੇ ਨਾਲ ਆਪਾਂ ਜਦੋਂ ਮੰਜੇ ਨੂੰ ਸਾਫ਼ ਕਰਾਂਗੇ ਤਾਂ ਬਿਲਕੁਲ ਸਾਫ਼ ਹੋ ਜਾਊਗਾ। ਇੱਕ ਜਿਹੜਾ ਨਵਾਰ ਦਾ ਮੰਜਾ ਹੁੰਦਾ ਉਹ ਥੋੜਾ ਜਿਹਾ ਸਾਫ਼ ਕਰਨਾ ਸੌਖਾ ਹੁੰਦਾ ਨਾ, ਤੇ ਸੂਤ ਦੇ ਮੰਜਾ ਜਿਵੇਂ ਸੰਘਣਾ ਬੁਣਿਆ ਹੁੰਦਾ ਤਾਂ ਉਸਨੂੰ ਸਾਫ਼ ਕਰਨਾ ਥੋੜਾ ਜਿਹਾ ਔਖਾ ਹੁੰਦਾ, ਪਰ ਇਸ ਤਰੀਕੇ ਨਾਲ ਆਪਾਂ ਸਾਫ਼ ਕਰਾਂਗੇ ਤਾਂ ਬਹੁਤ ਹੀ ਈਜ਼ੀ ਤਰੀਕੇ ਨਾਲ ਸਾਫ਼ ਹੋ ਜਾਊਗਾ। ਲਓ ਜੀ, ਇੱਧਰ ਆਪਾਂ ਡੱਕੇ ਨਾਲ ਹਿਲਾ ਕੇ ਬਿਲਕੁਲ ਸਰਫ ਜਿਹੜਾ ਸੀਗਾ ਉਹ ਰਲ ਗਿਆ, ਝੱਗ ਬਣ ਗਈ ਪਾਣੀ ਦੀ।
ਸਭ ਤੋਂ ਪਹਿਲਾਂ ਆਪਾਂ ਸਰਾਣੇ ਵਾਲੀ ਸਾਈਡ ਤੋਂ ਕਰਦੇ ਹਾਂ, ਕਿਉਂਕਿ ਇੱਥੇ ਜ਼ਿਆਦਾ ਮੈਲ ਹੈ ਨਾ। ਆਪਾਂ ਕੱਪੜੇ ਧੋਣ ਵਾਲਾ ਬ੍ਰਸ਼ ਲੈ ਲਿਆ ਤੇ ਇਹ ਜਿਹੜਾ ਪਾਣੀ ਆ ਥੋੜਾ ਥੋੜਾ ਪਾਉਣਾ ਆਪਾਂ ਸਰਫ ਵਾਲਾ। ਇਸ ਤਰ੍ਹਾਂ ਰਗੜ ਰਗੜ ਕੇ ਇਸ ਨੂੰ ਕਰਾਂਗੇ ਸਾਫ਼। ਦੇਖੋ ਗਰਮ ਪਾਣੀ ਹੈ ਨਾ, ਤਾਂ ਹੀ ਪਹਿਲਾਂ ਮੈਂ ਇਸ ਸਾਈਡ ਤੋਂ ਲੱਗੀ ਹਾਂ ਧੋਣ, ਤਾਂ ਕਿ ਠੰਡਾ ਵਗੈਰਾ ਬਿਲਕੁਲ ਲੱਥ ਜੇ। ਇਸ ਤਰ੍ਹਾਂ ਥੋੜਾ ਥੋੜਾ ਪਾਣੀ ਕਰਕੇ ਇਸ ਨੂੰ ਚੰਗੀ ਤਰ੍ਹਾਂ ਰਗੜ ਦੇਣਾ। ਹੁਣ ਆਪਾਂ ਥੋੜਾ ਥੋੜਾ ਪਾਣੀ ਕਰਕੇ ਸਾਰੇ ਪਾ ਦਾਂਗੇ, ਕਿਉਂਕਿ ਇੱਧਰੋਂ ਥੋੜਾ ਜਿਹਾ ਗੰਦਾ ਘੱਟ ਹੈ, ਕਿਉਂਕਿ ਚਾਦਰ ਨਾਲ ਕਵਰ ਹੋ ਜਾਂਦਾ। ਜਾਂ ਜਿਹੜੀਆਂ ਬਾਹੀਆਂ ਹੁੰਦੀਆਂ ਇੱਧਰੋਂ ਜ਼ਿਆਦਾ ਗੰਦਾ ਹੁੰਦਾ, ਕਿਉਂਕਿ ਇੱਧਰ ਹੱਥ ਵਗੈਰਾ ਲੱਗ ਜਾਂਦੇ ਆ ਨਾ। ਕਿਉਂਕਿ ਜਿਹੜੇ ਸਾਡੇ ਮੰਮੀ ਬਜ਼ੁਰਗ ਹੈ ਤੇ ਮੰਜੇ ਤੇ ਬੈਠ ਕੇ ਹੀ ਸਬਜ਼ੀ ਵਗੈਰਾ ਕੱਟਦੇ ਆ ਹਨਾ, ਤੇ ਫੁਲਕਾ ਵਗੈਰਾ ਵੀ ਖਾਣਾ ਮੰਜੇ ਤੇ ਬੈਠ ਕੇ, ਤਾਂ ਕਰਕੇ ਥੋੜਾ ਜਿਹਾ ਛੇਤੀ ਗੰਦੇ ਹੋ ਜਾਂਦੇ ਆ। ਤੇ ਜੋ ਉੱਪਰਲੀ ਸਾਈਡ ਤੇ ਸਾਰਿਆਂ ਤੇ ਆਪਾਂ ਸਰਫ ਤੇ ਬ੍ਰਸ਼ ਦੇ ਨਾਲ ਬਿਲਕੁਲ ਰਗੜ ਕੇ ਸਾਫ਼ ਕਰਤਾ। ਹੁਣ ਦੂਜੀ ਸਾਈਡ ਕਰਦੇ ਹਾਂ ਮੰਜੇ ਦੀ, ਤੇ ਉਹ ਸਾਫ਼ ਕਰਦੇ ਹਾਂ ਖੜਾ ਕਰਕੇ ਇਸ ਨੂੰ। ਜੀ ਇਸ ਨੂੰ ਕਰਦੇ ਹਾਂ ਟੇਢਾ, ਤੇ ਹੁਣ ਆਪਾਂ ਇਸ ਨੂੰ ਸਰਫ ਆਪਾਂ ਕਰ ਲਿਆ ਸੀਗਾ ਨਾ, ਸਾਰਾ ਪਾਣੀ ਇੱਕੋ ਵਾਰ 'ਚ ਪਾ ਲਿਆ। ਹੁਣ ਇਸ ਕੀ ਹੋਊਗਾ, ਮੈਲ ਜੀ ਸਾਰੀ ਨਿਕਲ ਜੂਗੀ ਨਾ, ਕਿਉਂਕਿ ਉੱਪਰਲੀ ਸਾਈਡ ਤਾਂ ਧੋਤਾ ਹੋਇਆ ਹੀ ਹੈ, ਫਿਰ ਆਹ ਸਾਈਡ ਜਿਹੜੀ ਆ ਹੁਣ ਉਹ ਵੀ ਨਿਕਲ ਜੂਗੀ। ਗਰਮੀ ਬਹੁਤ ਹੋਈ ਪਈ ਹੈ, ਕਿਉਂਕਿ ਮੀਂਹ ਜੇ ਪੈ ਰਿਹਾ ਤਾਂ ਹੁਮਸ ਹੋਈ ਪਈ ਹੈ, ਪਸੀਨਾ ਬਹੁਤ ਆ ਰਿਹਾ। ਪਰ ਜਿਹੜਾ ਆਪਾਂ ਕੰਮ ਕਰਨਾ ਉਹ ਤਾਂ ਕਰਨਾ ਹੀ ਹੁੰਦਾ ਹੈ। ਸਰਫ ਨਾਲ ਬ੍ਰਸ਼ ਰਗੜਨ ਤੋਂ ਬਾਅਦ ਆਪਾਂ ਇਸ ਨੂੰ ਇੱਕ ਵਾਰੀ ਪਾਣੀ ਨਾਲ ਧੋ ਲੈਣਾ ਹੈ। ਉਸ ਤੋਂ ਬਾਅਦ ਬ੍ਰਸ਼ ਨਾਲ ਫੇਰ ਰਗੜਨਾ, ਤਾਂ ਕਿ ਜਿਹੜੀ ਥੋੜ੍ਹੀ ਬਹੁਤੀ ਮੈਲ ਰਹਿ ਗਈ ਆ ਜਾਂ ਸਰਫ ਲੱਗੀ ਹੋਈ ਆ ਉਹ ਬਿਲਕੁਲ ਸਾਫ਼ ਹੋ ਜੇ, ਕਿਉਂਕਿ ਬ੍ਰਸ਼ ਨਾਲ ਰਗੜਨ ਨਾਲ ਪਾਣੀ ਵੀ ਘੱਟ ਲੱਗੂਗਾ ਤੇ ਛੇਤੀ ਮੰਜਾ ਸਾਫ਼ ਹੋ ਜਾਊਗਾ। ਇਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਆਪਾਂ ਇਸ ਨੂੰ ਧੁੱਪੇ ਸੁਕਾ ਲੈਣਾ ਆ।
ਤੇ ਉਸ ਤੋਂ ਬਾਅਦ ਇਸ ਤੇ ਕਵਰ ਚੜ੍ਹਾ ਦੇਣਾ ਹੈ, ਕਿਉਂਕਿ ਸੂਤ ਵਾਲੇ ਮੰਜੇ ਤੇ ਹਮੇਸ਼ਾ ਹੀ ਕਵਰ ਚੜ੍ਹਾ ਕੇ ਰੱਖਣਾ ਚਾਹੀਦਾ ਆ, ਕਿਉਂਕਿ ਇਹ ਤਾਂ ਹੁੰਦਾ ਨਹੀਂਗਾ ਵੀ ਆਪਾਂ ਇਹਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਧੋਂਦੇ ਰਵਾਂਗੇ, ਕਿਉਂਕਿ ਜੇ ਧੋਂਦੇ ਰਵਾਂਗੇ ਤਾਂ ਰੰਗ ਵੀ ਖਰਾਬ ਹੋ ਜਾਂਦਾ ਆ ਤੇ ਸੂਤ ਵੀ ਜਿਹੜਾ ਉਹ ਖਰਾਬ ਹੋ ਜਾਂਦਾ, ਫਿਰ ਮੰਜੇ ਹੰਢਦੇ ਨਹੀਂ ਗੇ। ਇਸ ਕਰਕੇ ਆਪਣੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਆਪਾਂ ਸਾਲ ਡੇਢ ਸਾਲ ਬਾਅਦ ਇਸ ਨੂੰ ਧੋਈਏ, ਸਾਫ਼ ਕਰੀਏ ਤਾਂ ਕਿ ਰੇਤਾ ਵਗੈਰਾ ਨਿਕਲ ਜੇ, ਪਰ ਹੰਢੇ ਵੀ ਜ਼ਿਆਦਾ। ਤੇ ਪਹਿਲਾਂ ਤਾਂ ਜਿਵੇਂ ਕਿ ਸਣ ਵਾਲੇ, ਬਾਣ ਵਾਲੇ ਮੰਜੇ ਹੁੰਦੇ ਸੀਗੇ ਤੇ ਉਹਨਾਂ ਦੀਆਂ ਬਾਹੀਆਂ ਦੇ ਉੱਤੇ ਕੱਪੜਾ ਸੀ ਲੈਂਦੇ ਸੀਗੇ। ਹੁਣ ਤਾਂ ਬਾਣ ਵਾਲੇ ਮੰਜੇ ਰਹਿ ਹੀ ਗਏ ਨਹੀਂ, ਨਾ ਕੋਈ ਬੁਣਦਾ ਆ, ਹਨਾ, ਬਹੁਤ ਘੱਟ ਹੁੰਦੇ ਆ। ਤੇ ਤਾਂ ਕਿ ਜਿਹੜੀਆਂ ਬਾਹੀਆਂ ਤੋਂ ਬਾਣ ਵਗੈਰਾ ਟੁੱਟੇ ਨਾ ਤੇ ਜ਼ਿਆਦਾ ਮੰਜਾ ਹੰਢੇ। ਲੋ ਜੀ, ਇੱਧਰ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਤਾ ਤੇ ਹੁਣ ਇਹਦਾ ਪਾਣੀ ਨਿਚੜ ਗਿਆ, ਤਾਂ ਹੁਣ ਇਸ ਨੂੰ ਸਿੱਧਾ ਕਰਕੇ ਧੁੱਪੇ ਰੱਖ ਦਿੰਨੇ ਆ ਤਾਂ ਕਿ ਬਿਲਕੁਲ ਸੁੱਕ ਜਾਵੇ ਵਧੀਆ ਤਰ੍ਹਾਂ। ਇਹ ਮੰਜਾ ਹੁਣ ਬਿਲਕੁਲ ਸੁੱਕ ਗਿਆ ਤੇ ਇੱਧਰ ਦੇਖੋ, ਜਿਹੜੀ ਬਾਹੀ ਸੀਗੀ ਬਿਲਕੁਲ ਸਾਫ਼ ਸਫਾਈ ਹੋ ਗਈ ਹੈ ਨਾ ਇਹਦੀ, ਜਮਾ ਮੈਲ ਜਿਹੜੀ ਸੀ ਨਿਕਲ ਗਈ। ਚਲੋ ਜੀ, ਅੱਜ ਦੀ ਵੀਡੀਓ ਦਾ ਵੀ ਆਪਾਂ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੇ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।